ਸਾਡੀ ਸੀਆਈਏ ਟੀਮ ਨੂੰ ਕ੍ਰੈਡਿਟਲ ਇਨਪੁਟ ਸਿਗੀ ਕਿ ਇੱਕ ਰਾਇਲ ਐਨਕਲੇਵ ਨੇੜੇ ਆ ਦੇਸ਼ ਹਸਪੀਟਲ ਕੁਸ਼ਕੀ ਬੰਦੇ ਕੁਮਰੇ 4 ਤਰੀਕ ਨੂੰ ਜਿਸ ਤੇ ਇਹਨਾਂ ਨੇ ਚਾਰ ਦੋਸ਼ੀਆਂ ਨੂੰ ਸ਼ਕਤੀਬੰਦਿਆਂ ਨੂੰ ਰਾਉਂਡ ਅਪ ਕੀਤਾ ਜਿਨ੍ਹਾਂ ਦੇ ਨਾਂ ਹੈਗੇ ਯੁਧਵੀਰ ਸਿੰਘ ਉਰਫ ਆਸ਼ੂ ਜਸਪਾਲ ਸਿੰਘ ਉਰਫ ਚੱਸੀ ਇਹ ਹੈਗੇ ਰਹਿਣ ਵਾਲੇ ਜੈਦ ਪਿੰਡ ਜ਼ਿਲ੍ਹਾ ਬਠਿੰਡੇ ਦੇ ਤੀਜਾ ਸੁਖਵਿੰਦਰ ਸਿੰਘ ਉਰਫ ਸੁਖਾ ਵਾਸੀ ਦਸ਼ਮੇਸ਼ ਨਗਰ ਰਾਮਪੁਰਾ ਔਰ ਚੌਥਾ ਗੁਰਜੀਤ ਸਿੰਘ ਉਰਫ ਗੁਰੀ

ਉਦੇ ਤਹਿਤ ਪਰਚਾ ਦਿੱਤਾ ਅਲੋਂਗ ਵਿਦ 2554 59 ਅਸਲਾ ਐਕਟ ਪੀਐਸ ਪੀਐਸ ਕੈਂਚੇ ਦਰਜ ਕੀਤਾ ਗਿਆ ਤੇ ਇਹਨਾਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਦੌਰਾਨੇ ਪੁੱਛਗਿੱਛ ਪਤਾ ਲੱਗ ਗਿਆ ਕਿ ਜਿਹੜੀ 29 ਜਨਵਰੀ ਨੂੰ ਸਿਟੀ ਰਾਮਪੁਰਾ ਏਰੀਆ 'ਚ ਇੱਕ ਗੱਡੀ ਕੋਣ ਦੀ ਵਾਰਦਾਤ ਹੋਈ ਸੀਗੀ ਸਵਿਫਟ ਗੱਡੀ ਜਿਹੜਾ ਕੰਪਲੇਨੈਂਟ ਸੀਗਾ ਮਨੋਜ ਗੁਪਤਾ ਖਰੜ ਦਾ ਰੈਂਡ ਵਾਲਾ ਜੀ ਨੇ ਇਨਫੋਰਮੇਸ਼ਨ ਦਿੱਤੀ ਸੀਗੀ ਕਿ ਉਹਨੂੰ ਬਲੋਂਗਿੰਗ ਏਰੀਆ ਤੋਂ ਕੁਝ ਬੰਦਿਆਂ ਨੇ ਲਿਫਟ ਦੇਣ ਦੇ ਬਹਾਨੇ ਉਹਦੀ ਗੱਡੀ 'ਚ ਬੈ ਗਏ ਤੇ ਮੁੜ ਕੇ ਗਨ ਪੁਆਇੰਟ ਤੇ ਉਹਨੂੰ ਲੈ ਕੇ ਜਾਂਦੇ ਰਹੇ ਤੇ ਸਾਡੇ ਸਿਟੀ ਰਾਮਪੁਰ ਏਰੀਆ ਚ ਉਹਨੂੰ ਗੱਡੀ ਚ ਲਾਦਦਾ ਸੀ ਸੋ ਉਸ ਕੰਪਲੇਂਟ ਤੇ 30 ਤਰੀਕ 31 ਜਨਵਰੀ ਨੂੰ ਸਿਟੀ ਰਾਮਪੁਰਾ ਚ ਅਸੀਂ ਕਿਡਨਾਪਿੰਗ ਔਰ 382 ਔਰ ਪੱਤੀ ਆਰਮਜ਼ ਐਕਟ ਦਾ ਪਰਚਾ ਦਰਜ ਕੀਤਾ ਸੀਗਾ ਉਸ ਕੇਸ ਚ 2 ਫਿਬਰੂਰੀ ਨੂੰ ਐਸ ਐਚ ਓ ਸਿਟੀ ਰਾਮਪੁਰਾ ਨੂੰ ਜਿਹੜੀ ਗੱਡੀ ਖੋਈ ਗਈ ਸੀ ਉਹਨਾਂ ਦੇ ਏਰੀਆ ਚ ਬਰਾਮਦ ਹੋ ਗਈ ਸੀ ਔਰ ਇਸ ਕੇਸ ਦੀ ਤਫਤੀਸ਼ ਚ ਪਤਾ ਲੱਗਿਆ ਕਿ ਇਸ ਕੇਸ ਦੇ ਚਾਰੋਂ ਅਕਿਊਜ਼ਡ ਇਹੀ ਚਾਰ ਮੁੰਡੇ ਸੀਗੇ ਜਿਹੜੇ ਸੀ ਆਈ ਸਿਟੀ सीआरए 2 ਨੇ ਗ੍ਰਿਫਤਾਰ ਕੀਤੇ ਤੇ ਅ ਫਰਦਰ ਡਿਊਰਿੰਗ ਇਨਵੈਸਟੀਗੇਸ਼ਨ ਇਹ ਪਤਾ ਲੱਗਿਆ ਕਿ ਜਿਹੜਾ ਇਹਨਾਂ ਚੋਂ ਜਸਪਾਲ ਸਿੰਘ ਰੂਪ ਜੱਸੀ ਹੈ ਇਹਦੇ ਤੇ ਪਹਿਲਾਂ ਵੀ ਕਈ ਸਾਰੇ ਮੁਕਦਮੇ ਹਨ ਹੀਨੀਅਰ ਸੈਕਸ਼ਨ ਦੇ ਦਰਜ ਹੈ ਜਿਨ੍ਹਾਂ ਚ ਇੱਕ ਸੈਂਸਿਟਿਵ ਕੇਸ ਹੈਗਾ 2019 ਚ ਤੱਪਾ ਏਰੀਆ ਬਨਾਲਾ ਚ ਇੱਕ ਗਨ ਹਾਊਸ ਚ 14 ਦੇ ਕਰੀਬ ਰਾਈਫਲਾਂ ਚੋਰੀ ਹੋਈਆਂ ਸੀਗੀਆਂ ਉਹਦੇ ਚ ਹੀ ਵਾਸ ਆਲਸੋ ਵਨ ਆਫ ਦ ਹਿਊਜ ਔਰ ਔਰ ਇਸ ਤੋਂ ਇਲਾਵਾ ਇਹਦੇ ਜਿਹੜੇ 11 ਮੁਕਦਮੇ ਦਰਜ ਹੈ ਉਹ 2018 ਤੋਂ ਬਾਅਦ ਹੈ ਜਜਾ ਤਿੰਨ ਮੁਕਦਮੇ ਇਹਦੇ ਉੱਤੇ 307 ਦੇ ਤਹਿਤ ਦਰਜ ਔਰ ਜਿਹੜੇ ਬਾਕੀ ਤਿੰਨ ਦੋਸ਼ੀ ਹੈ ਇਸ ਕੇਸ ਦੇ ਇੱਕ ਯudhveer ਉਹਦੇ ਤੇ ਪਹਿਲਾਂ ਇੱਕ ਪਰਚਾ ਦਰਜ ਹੈ ਤੇ ਜਿਹੜਾ ਗੁਰਜੀਤ ਔਰ ਕੁਰੀ ਹੈ ਉਹਦੇ ਤੇ ਵੀ ਇੱਕ ਪਰਚਾ ਦਰਜ ਹੈ ਸੋ ਮੇਨਲੀ ਜਿਹੜਾ ਹੈ ਜਸਾ ਹੈ ਹੀ ਇਜ਼ ਅ ਸੀਰੀਅਲ ਆਫੈਂਡਰ ਔਰ ਇਸ ਤਰ੍ਹਾਂ ਅਸੀਂ ਅੱਗੇ ਇਹਨਾਂ ਦੀ ਰਿਮਾਂਡ ਲੈ ਕੇ ਕੋਸ਼ਿਸ਼ ਕਰਾਂਗੇ ਕਿ ਸਾਡੇ ਹੋਰ ਵੀ ਕੇਸਸ ਟ੍ਰੇਸ ਹੋਣ ਔਰ CIA 2 ਨੇ ਬੜਾ ਵਧੀਆ ਕੰਮ ਕਰਕੇ ਸਾਡੇ ਦੋਨੋਂ ਕੇਸੇ ਚ ਰਿਕਵਰੀ ਹਾਸਲ ਕੀਤੀ ਹੈ